ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਦੱਸਾਂਗੇ, ਕਦੋਂ ਉਹਨਾਂ ਦੀ ਰਿਹਾਈ ਹੋ ਰਹੀ ਆ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆ ਤੁਹਾਨੂੰ ਸੁਣਾਉਣ ਜਾ ਰਹੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਕਿਸ ਦਿਨ ਹੋਵੇਗੀ ਤੇ ਕਿਉਂ ਹੋਵੇਗੀ ਤੇ ਕਿਵੇਂ ਹੋਵੇਗੀ, ਇਸ ਦੇ ਲਈ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆਗਾ। ਪਹਿਲਾਂ ਆਪਾਂ ਗੱਲਬਾਤ ਪਾਰਟੀ ਤੋਂ ਸ਼ੁਰੂ ਤੋਂ ਕਰਦੇ ਹਾਂ। ਲਗਭਗ ਪਤਾ ਲੱਗ ਚੁੱਕਿਆ ਹੋਣਾਗਾ ਸਭ ਨੂੰ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਜਿਹੜਾ ਅਨਾਉਂਸ ਕਰਨਾ ਸੀ 14 ਜਨਵਰੀ 2025 ਨੂੰ ਮਾਘੀ ਮੇਲੇ ਤੇ ਮੁਕਤਸਰ ਦੇ, ਪਰ ਉਸ ਤੋਂ ਪਹਿਲਾਂ ਹੀ ਸਰਦਾਰ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਨੇ ਐਲਾਨ ਕਰ ਦਿੱਤਾ ਕਿ ਨਵੀਂ ਪਾਰਟੀ ਦਾ ਨਾਮ ਉਹਨਾਂ ਨੇ ਅਨਾਉਂਸ ਕਰ ਦਿੱਤਾਗਾ। ਨਵੀਂ ਪਾਰਟੀ ਦਾ ਨਾਮ ਹੋਊਗਾ ਸ੍ਰੀ ਅਨੰਦਪੁਰ ਸਾਹਿਬ ਅਕਾਲੀ ਦਲ, ਇਹ ਪਾਰਟੀ ਦਾ ਨਾਮ ਹੋਊਗਾ। ਇਸ ਨੂੰ ਲੈ ਕੇ ਜਿਹੜੇ ਹੁਣ ਵੱਡੇ ਸਵਾਲ ਖੜੇ ਹੋ ਗਏ ਨੇ। ਦੂਜੇ ਪਾਸੇ ਇਸ ਪਾਰਟੀ ਦਾ ਨਾਮ ਸੁਣਦੇ ਹੀ ਜਿਹੜੇ ਹੈਗੇ ਸੁਖਬੀਰ ਬਾਦਲ ਅਤੇ ਉਹਨਾਂ ਦੇ ਆ ਕੇ ਅੱਗ ਬਬੂਲੇ ਹੋ ਗਏ ਨੇ। ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਫੇਰ ਦੁਬਾਰਾ ਨਿਸ਼ਾਨੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਸਰਬਜੀਤ ਸਿੰਘ ਖਾਲਸਾ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ। ਦੂਸਰੇ ਪਾਸੇ ਹੀ ਜਿਹੜਾ ਕਿਤੇ ਹਮੇਤੀ ਰਿਹਾਗਾ, ਲੋਕ ਕਹਿੰਦੇ ਨੇ, ਅਕਸਰ ਕਹਿੰਦੇ ਰਹਿੰਦੇ ਨੇ ਕਿ ਜਸਵੀਰ ਸਿੰਘ ਰੋਡੇ ਬੇਸ਼ੱਕ ਸੰਤਾਂ ਦਾ ਭਾਈ ਭਤੀਜਾ ਸੀ, ਭਤੀਜਾ ਹੈਗਾਗਾ, ਪਰ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਸੀ। ਪਰ ਹੁਣ ਕਿਤੇ ਨਾ ਕਿਤੇ ਉਹ ਜਿਹੜੀ ਨਵੀਂ ਪਾਰਟੀ ਬਣਾਈ ਆ, ਉਹ ਤੋਂ ਨਾਰਾਜ਼ ਹੋਏ ਜਾਪਦੇ ਨੇ। ਉਹਨਾਂ ਨੇ ਕਿਹਾ ਕਿ ਮੇਰਾ ਉਹਨਾਂ ਨੇ ਸਾਥ ਨਹੀਂ ਲਿਆ, ਮੇਰਾ ਉਹਨਾਂ ਨੇ ਪੁੱਛਗਿੱਛ ਨਹੀਂ ਕੀਤੀ, ਕਿ ਇੱਕ ਨਵੀਂ ਪਾਰਟੀ ਜਿਹੜਾ ਬਣਾਉਣ ਦਾ ਐਲਾਨ ਉਹਨਾਂ ਨੇ ਆਪੇ ਹੀ ਕਰ ਦਿੱਤਾ ਤੇ ਆਪ ਹੀ ਪਾਰਟੀ ਬਣਾ ਲਈ। ਇਸ ਤੇ ਇੱਕ ਵੱਡੇ ਸਵਾਲ ਨੇ ਜਿਹੜੇ ਕਿ ਵਿਰੋਧੀਆਂ ਨੂੰ ਹੋਰ ਜਿਹੜਾ ਬਲ ਮਿਲਦਾ ਗਾ, ਜਦੋਂ ਆਪਦੇ ਹੀ ਬੰਦੇ ਆਪਣੀ ਹੀ ਵੀ ਜਿਹੜਾ ਕਹੇ ਤੇ ਚੱਲਦੇ ਹੋਏ ਤੇ ਇੱਕ ਛੋਟੀ ਜਿਹੀ ਹਉਮੈ ਖਾਤਰ, ਛੋਟੀ ਜਿਹੀ ਪੂਰਤੀ ਖਾਤਰ, ਆਪਣੀ ਕ੍ਰੈਡਿਟ ਲੈਣ ਦੇ ਲਈ ਜੇਕਰ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਗਿਆ, ਜਾਂ ਆਪਾਂ ਇਹ ਕਹਿ ਲਈਏ ਕਿ ਉਹਨਾਂ ਨੂੰ ਪੁੱਛਿਆ ਪਰ ਉਹ ਨਹੀਂ ਚਾਹੁੰਦੇ ਸੀ ਕਿ ਪਾਰਟੀ ਨਵੀਂ ਬਣੇ। ਇਸ ਕਰਕੇ ਜਿਹੜਾ ਕਿ ਜਸਵੀਰ ਸਿੰਘ ਰੋਡੇ ਜਿਹੜਾ ਉਹ ਨਾਰਾਜ਼ ਹੋਏ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਜਿਹੜੇ ਉਹ ਫਿਲਹਾਲ ਜਿਹੜੇ ਪਾਰਟੀ ਦੇ ਪ੍ਰਧਾਨ ਹੋਣਗੇ। ਉਸ ਤੋਂ ਬਾਅਦ ਜਦੋਂ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਗਿਆ, ਉਹ ਇਸ ਪਾਰਟੀ ਦੇ ਪ੍ਰਧਾਨ ਨਿਯੁਕਤ ਹੋਣਗੇ। ਤੁਹਾਨੂੰ ਦੱਸ ਦਈਏ ਕਿ ਸ੍ਰੀ ਅਨੰਦਪੁਰ ਸਾਹਿਬ ਅਕਾਲੀ ਦਲ ਜਿਹੜਾ ਪਾਰਟੀ ਦਾ ਨਾਮ ਰੱਖਿਆ ਗਾ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ, ਇਹ ਬਹੁਤ ਵੱਡਾ ਮਾਇਨੇ ਰੱਖਦਾ ਗਾ। ਤੁਹਾਨੂੰ ਪਤਾ ਹੋਣਾਗਾ ਕਿ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਗਾ ਸੰਤਾਂ ਨੇ ਜਿਹੜਾ ਰਿਲੀਜ਼ ਕੀਤਾ ਸੀ, 18 ਮੰਗਾਂ ਸੀ ਮਤੇ ਦੀਆਂ, ਉਹ ਜਿਉਂ ਦਾ ਤਿਉਂ ਪਿਆ। ਉਸ ਮਤੇ ਦੀਆਂ ਅੱਜ ਤੱਕ ਕਿਸੇ ਵੀ ਸਰਕਾਰ ਨੇ ਇੱਕ ਤੱਕ ਮੰਗ ਨਹੀਂ ਮੰਨੀ ਤੇ ਉਸ ਮਤੇ ਨੂੰ ਵੀ ਲਾਗੂ ਕਰਨਾ ਤੇ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਉਸ ਨੂੰ ਵੀ ਲਾਗੂ ਕਰਨਾ, ਇਹ ਪਾਰਟੀ ਦੇ ਅਹਿਮ ਗਤੀਵਿਧੀਆਂ ਹੋਣਗੀਆਂ। ਅਤੇ ਹੋਰ ਜਾਣਕਾਰੀ ਜਿਹੜੀ ਆ ਉਹ 14 ਜਨਵਰੀ ਨੂੰ ਜਿਹੜੀ ਸਾਰੀ ਮੁਕਤਸਰ ਮਾਘੀ ਦੇ ਮੇਲੇ ਤੇ ਦੱਸੀ ਜਾਵੇਗੀ। ਇਹ ਇਸ ਸਮੇਂ ਦੀ ਵੱਡੀ ਖਬਰ ਆ। ਤੇ ਨਾਲ ਹੀ ਤੁਹਾਨੂੰ ਇੱਕ ਹੋਰ ਵੱਡੀ ਖਬਰ ਜਿਹੜਾ ਕਹਿਣੇ ਰੁੱਖ ਕਰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨਾਂ ਦੀ ਪਰੋਲ ਮਿਲੇਗੀ ਮਾਘੀ ਮੁਕਤਸਰ ਦੇ ਮੇਲੇ ਤੇ ਆਉਣ ਦੇ ਲਈ। ਇਹ ਸਭ ਤੋਂ ਤੁਹਾਨੂੰ ਅਹਿਮ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਬੇਸ਼ੱਕ ਇਸ ਨੂੰ ਫਿਲਹਾਲ ਵਕੀਲਾਂ ਨੇ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਲੀਕ ਨਹੀਂ ਕੀਤਾ ਤੇ ਗੁਪਤ ਰੱਖਿਆ ਜਾ ਰਿਹਾ ਹੈਗਾ, ਪਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨਾਂ ਦੀ ਪਰੋਲ ਆ ਜਿਹੜੀ ਉਹ ਮਾਘੀ ਮੁਕਤਸਰ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਮਿਲਣ ਵਾਲੀ ਆ। ਤੇ ਉਸ ਤੋਂ ਬਾਅਦ ਜਿਨ੍ਹਾਂ ਦੀ 15 ਜਨਵਰੀ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ ਤਰੀਕ ਆ। ਹੁਣ ਕਈ ਕਹਿੰਦੇ ਆ ਵੀ 14 ਜਨਵਰੀ ਹੈ, ਕੋਈ ਕਹਿੰਦਾ 15, ਕੋਈ ਕਹਿੰਦਾ 17। ਤੁਹਾਨੂੰ ਦੱਸ ਦਈਏ ਕਿ 15 ਜਨਵਰੀ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਜਿਹੜੀ ਤਰੀਕ ਆ ਜਿਹੜੀ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਆ NSA ਨੂੰ ਲੈ ਕੇ ਜਿਹੜਾ ਇੱਕ ਚੈਲੰਜ ਕੀਤਾ ਹੋਇਆਗਾ। ਹੁਣ ਦੱਸ ਦਈਏ ਇਸ ਨੂੰ ਲੈ ਕੇ ਜਿਹੜਾ ਹੈਗਾ ਵਿਰੋਧੀਆਂ ਧਿਰਾਂ ਵੱਲੋਂ ਜਿਹੜਾ ਖਾਸ ਕਰਕੇ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਇਹ ਭੰਡਣਾ ਸ਼ੁਰੂ ਕਰ ਦਿੱਤਾ ਪਹਿਲਾਂ ਹੀ। ਤੇ ਦੂਜੇ ਪਾਸੇ ਜਿਹੜਾ ਐਂਟੀ ਗਰੁੱਪ ਆ, ਏਜੰਸੀ ਦਾ ਐਂਟੀ ਗਰੁੱਪ ਜਿਹੜਾ ਸੋਸ਼ਲ ਮੀਡੀਆ ਤੇ ਕਾਇਮ ਆ, ਤੇ ਉਹ ਕਹਿੰਦੇ ਆ ਕਿ ਅਸੀਂ ਫੋਟੋਆਂ ਲਾਈਆਂ ਨੇ, ਕਿਸੇ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਲਾਈ ਆ, ਕਿਸੇ ਨੇ ਗੁਰਜਿੰਦਰ ਸਿੰਘ ਦੀ ਲਾਈ ਆ, ਕਿਸੇ ਨੇ ਹੋਰ ਸਿੰਘ ਦੀ ਲਾਈ ਆ। ਫੇਕ ਆਈਡੀਆਂ ਬਣਾ ਕੇ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈਗਾ, ਸਿਰਫ ਸਾਰੀਆਂ ਫੇਕ ਆਈਡੀਆਂ ਨੇ। ਮੈਂ ਕਹੂੰਗਾ ਇਹਨਾਂ ਤੋਂ ਜਿਹੜਾ ਬਚਣ ਦੀ ਹਰ ਇੱਕ ਸਿੱਖ ਨੂੰ ਜ਼ਰੂਰਤ ਆ, ਕਿਉਂਕਿ ਬਿਨ ਗੱਲ ਤੋਂ ਬਹਿਸਣਾ ਸੋਸ਼ਲ ਮੀਡੀਆ ਤੇ ਕੋਈ ਚੰਗੀ ਗੱਲ ਨਹੀਂ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਬਾਦਲ ਕਿਆਂ ਦਾ ਲਾਣਾ ਜਿਹੜਾ ਅੱਗ ਬਬੂਲਾ ਹੋ ਉੱਠਿਆਗਾ, ਜਿਨ੍ਹਾਂ ਨੂੰ ਇਹ ਤੜਫ ਲੱਗ ਗਈ ਕਿ ਸ੍ਰੀ ਅਨੰਦਪੁਰ ਸਾਹਿਬ ਪਾਰਟੀ ਜਿਹੜੀ ਨਵੀਂ ਅਕਾਲੀ ਦਲ ਬਣਨ ਜਾ ਰਿਹਾਗਾ, ਤੇ ਮਨ ਨੂੰ ਲੱਗਦਾਗਾ ਕਿ ਜਿਹੜਾ ਅਕਾਲੀ ਦਲ ਆ ਉਹਨਾਂ ਨੇ ਵੀ ਕਾਨਫਰੰਸ ਰੱਖੀ ਆ, ਹਰ ਸਾਲ ਰੱਖਦੇ ਆ ਮਾਘੀ ਦੇ ਮੇਲੇ ਉੱਪਰ, ਪਰ ਐਤਕੀ ਤੁਹਾਨੂੰ ਲੱਗਦਾ ਕਿ ਉਹ ਜਿੱਤ ਪਾਉਣਗੇ? ਜਿਸ ਤਰ੍ਹਾਂ 3 ਵਾਰ ਹਾਰ ਗਏ, ਜਿਸ ਤਰ੍ਹਾਂ ਉਹਨਾਂ ਦੀ ਬੁਰੀ ਤਰ੍ਹਾਂ ਹਾਰ ਹੋ ਗਈ, ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਕਬੂਲਨਾਮਾ ਜੋ ਕੁਛ ਉਹਨਾਂ ਨੇ ਪੰਜਾਬ ਦੇ ਵਿੱਚ ਕੀਤਾ, ਸਿੱਖਾਂ ਦਾ ਨੌਜਵਾਨਾਂ ਦਾ ਘਾਣ ਕੀਤਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਦੀ ਪੁਸ਼ਤ ਪਨਾਹ ਕੀਤੀ, ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ, ਸਾਰੀਆਂ ਗੱਲਾਂ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸੁਖਬੀਰ ਬਾਦਲ ਵੱਲੋਂ ਜਿਹੜਾ ਹਾਂ ਦੇ ਵਿੱਚ ਜਵਾਬ ਦਿੱਤਾ ਗਿਆ ਕਿ ਅਸੀਂ ਸਾਰਾ ਕੁਝ ਕੀਤਾ ਤੇ ਕਰਾਇਆਗਾ, ਉਹ ਉੱਥੋਂ ਮੰਨ ਚੁੱਕੇ ਨੇ। ਉਸ ਤੋਂ ਬਾਅਦ ਇਲੈਕਸ਼ਨ ਹੁੰਦਾਗਾ 4 ਦਸੰਬਰ ਨੂੰ ਨਰਾਇਣ ਸਿੰਘ ਚੌੜਾ ਵੱਲੋਂ ਜਿਹੜਾ ਇੱਕ ਰਿਵਾਲਵਰ ਤਾਣਿਆ ਜਾਂਦਾ, ਗੋਲੀ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਿਲਹਾਲ ਉਹ ਜਿਹੜਾ ਸਮਾਂ ਟਲ ਗਿਆ। ਆਪਾਂ ਇਹ ਕਹਿ ਦਈਏ ਕਿ ਹੁਣ ਇੱਕ ਸਿਆਸੀ ਧਿਰ ਵਜੋਂ ਜਿੱਥੇ ਕਿ ਭਗਵੰਤ ਮਾਨ ਨੂੰ ਭਾਜੜਾਂ ਪਈਆਂ ਨੇ, ਜਿੱਥੇ ਕਿ ਅਕਾਲੀ ਦਲ ਨੂੰ ਭਾਜੜਾਂ ਪਈਆਂ ਨੇ, ਜਿੱਥੇ ਹੋਰ ਪਾਰਟੀਆਂ ਨੂੰ ਭਾਜੜਾਂ ਪਈਆਂ ਨੇ, ਦੂਸਰੇ ਪਾਸੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਨੇ, ਜਿਹੜੇ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਸੱਪ ਨਿਉਲੇ ਹੁਣ ਸਾਰੇ ਬਾਹਰ ਨਿਕਲਣੇ ਸ਼ੁਰੂ ਹੋ ਗਏ ਨੇ। ਹੁਣ ਕਹਿੰਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਬਣ ਗਈ। ਪਹਿਲਾਂ ਤਾਂ ਕਹਿੰਦੇ ਸੀ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਆ ਗਿਆ, ਐਂ ਕਰ ਦੂ ਜੀ, ਵਾਹ ਕਰ ਦੂ, ਉਹਦਾ ਪੰਜਾਬ ਨੂੰ ਅੱਗ ਲਾ ਦੂਗਾ, ਫਲਾਨਾ ਕਰ ਦੂਗਾ। ਉਸ ਤੋਂ ਬਾਅਦ ਲੋਕਾਂ ਨੇ 4 ਲੱਖ ਲੋਕਾਂ ਨੇ ਐਮਪੀ ਬਣਾ ਦਿੱਤਾ ਤੇ ਲੋਕਾਂ ਦੇ ਮੂੰਹ ਤੇ ਚਪੇੜਾਂ ਉਹ ਕਰਾਰੀ। ਤੇ ਅੱਜ ਉਹ ਲੋਕ ਫੇਰ ਕਹਿ ਰਹੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਬਣ ਗਈ ਜੀ, ਇਹ AK-47 ਹੱਥ 'ਚ ਫੜਾ ਦੇਣਗੇ। ਇਹ ਲੋਕਾਂ ਨੂੰ ਇੱਕ ਸੁਚੇਤ ਕਰਨ ਦੀ ਜ਼ਰੂਰਤ ਆ। ਲੋਕਾਂ ਨੂੰ ਬੁੱਧੂ ਲੋਕ ਨੇ ਜਿਹੜੇ ਇਹ ਸਿਰਫ ਆਪਣੇ ਚੈਨਲਾਂ ਤੱਕ ਇਹਨਾਂ ਨੂੰ ਮਤਲਬ ਆ, ਹੋਰ ਕਿਸੇ ਤੱਕ ਮਤਲਬ ਨਹੀਂ, ਨਾ ਇਹਨਾਂ ਨੂੰ ਕਿਸੇ ਪਾਰਟੀ ਤੱਕ ਮਤਲਬ ਆ, ਨਾ ਕਿਸੇ ਸਿੱਖ ਧਰਮ ਦੇ ਲਈ ਮਤਲਬ ਆ। ਇਹ ਸਿਰਫ ਸਿੱਖਾਂ ਦੇ ਖਿਲਾਫ, ਜਿਹੜਾ ਸਿੱਖ ਚੰਗੇ ਰਸਤੇ ਤੇ ਚੱਲਦਾ, ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸੋਚ ਤੇ ਚੱਲਦਾ, ਤੇ ਉਹਨਾਂ ਦੇ ਖਿਲਾਫ ਇਹ ਲੋਕ ਨੇ ਜਿਹੜੇ ਰੱਜ ਕੇ ਜ਼ਹਿਰ ਉਗਲ ਰਹੇ ਨੇ। ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਆ ਤੇ ਨਾ ਹੀ ਇਹਨਾਂ ਦੀ ਕੋਈ ਬਾਹਲੀ ਤਵੱਜੋ ਆ। ਇਹਨਾਂ ਦੀ ਵੀਡੀਓ ਨੂੰ ਤੁਸੀਂ ਨਾ ਦਿਆ ਕਰੋ, ਕਿਉਂਕਿ ਇਹਨਾਂ ਦਾ ਕੰਮ ਹੀ ਆ ਸਾਰਾ, ਇਹਨਾਂ ਦਾ ਕਾਰਜ ਆਪਾਂ ਕਹਿ ਦਈਏ ਕਿ ਲੈਣਾ, ਇਹਨਾਂ ਨੇ ਵਿਊ ਲੈਣੇ ਸਾਰਾ। ਉਹ ਸਿੰਘ ਨੂੰ ਗਾਲ ਕੱਢਤੀ, ਉਹ ਸਿੰਘ ਨੂੰ ਗਾਲ ਕੱਢਤੀ, ਉਹਨੂੰ ਮੰਦਾ ਬੋਲ ਪਿਆ। ਇਹਨਾਂ ਲੋਕਾਂ ਦਾ ਹਾਲ ਆ ਜਿਹੜਾ ਇੱਕ ਤਲਾਅ ਦੇ ਵਿੱਚੋਂ ਆਪਾਂ ਕਹਿ ਦਈਏ ਜਾਂ ਛੱਪੜ ਦੇ ਵਿੱਚੋਂ ਕਹਿ ਦਈਏ ਇੱਕ ਮੱਛੀ ਨੂੰ ਜਦੋਂ ਆਪਾਂ ਬਾਹਰ ਕੱਢਦੇ ਆ, ਉਹ ਤੜਫਦੀ ਆ। ਤੜਫਣ ਤੋਂ ਬਾਅਦ ਜਦੋਂ ਆਪਾਂ ਪਾਣੀ ਵਿੱਚ ਛੱਡ ਦਿੰਦੇ ਆ, ਉਹ ਫਿਰ ਸਾਹ ਲੈਂਦੀ ਆ। ਇਹ ਲੋਕਾਂ ਦਾ ਉਹ ਹਾਲ ਹੋ ਰਿਹਾ ਗਾ ਉਸ ਮੱਛੀ ਵਾਂਗ, ਜਦੋਂ ਇਹਨਾਂ ਨੂੰ ਆਕਸੀਜਨ ਮਿਲਦੀ ਆ ਉਦੋਂ ਇਹ ਤੜਫ, ਉਦੋਂ ਠੀਕ ਰਹਿੰਦੇ ਨੇ। ਜਦੋਂ ਥੋੜ੍ਹੀ ਜਿਹੀ ਆਕਸੀਜਨ ਤੋਂ ਇਹਨਾਂ ਨੂੰ ਪਰੇ ਹੁੰਦੇ ਆ, ਮੱਛੀ ਵਾਂਗੂ ਇਹਨਾਂ ਨੂੰ ਪਾਣੀ ਤੋਂ ਪਰੇ ਕੱਢਦੇ ਆ, ਫਿਰ ਲੋਕ ਇਹ ਤੜਫਦੇ ਆ। ਇਸ ਕਰਕੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਇਹ ਵਿਰੋਧ ਕਰਦੇ ਨੇ, ਬਿਨਾਂ ਫਾਲਤੂ ਬਿਨਾਂ ਗੱਲ ਤੋਂ ਵਿਰੋਧ ਕਰਨਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਕੀ ਕੀ ਬੋਲ ਰਹੇ ਨੇ ਲੋਕ। ਤੇ ਇਸ ਕਰਕੇ ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਤੁਹਾਨੂੰ ਪਤਾ ਲੱਗ ਗਿਆ ਕਿ ਪਾਰਟੀ ਦਾ ਐਲਾਨ ਹੋ ਚੁੱਕਿਆ ਗਾ। ਪਾਰਟੀ ਦੇ ਜਿਹੜੇ ਪ੍ਰਧਾਨ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਹੋਣਗੇ। ਬਾਕੀ ਜਿਹੜੇ ਨੌਜਵਾਨ ਬੰਦੀ ਸਿੰਘ ਨੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਤੇ ਸਰਬਜੀਤ ਸਿੰਘ ਖਾਲਸਾ ਦੇ ਨਾਲ ਜੋ ਵੀ ਸਿੰਘ ਨੇ ਉਹ ਪਾਰਟੀ ਦੇ ਵਿੱਚ ਕੀ ਕੀ ਰੋਲ ਨਿਭਾਉਣਗੇ, ਕੀ ਕੀ ਅਹੁਦੇ ਮਿਲਣਗੇ ਉਹਨਾਂ ਨੂੰ, ਇਹ ਵੀ ਇੱਕ ਵੱਡੀ ਤੇ ਸੋਚਣ ਦੀ ਗੱਲ ਆ। ਤੇ ਫਿਲਹਾਲ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਪਰੋਲ ਮਿਲ ਰਹੀ ਹੈ 4 ਦਿਨਾਂ ਦੀ। ਮਾਘੀ ਮੁਕਤਸਰ ਦੇ ਮੇਲੇ ਤੇ ਹੋ ਸਕਦਾ ਕਿ ਭਾਈ ਅਮ੍ਰਿਤਪਾਲ ਸਿੰਘ ਪਹੁੰਚੇ। ਸਭ ਤੋਂ ਵੱਡੀ ਤੇ ਅਹਿਮ ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਆ। ਬੇਸ਼ੱਕ ਲੋਕ ਕਹਿੰਦੇ ਨੇ ਸਰਕਾਰਾਂ ਦੀ ਮਨਸਾ ਵੀ ਨਹੀਂ ਸਰਕਾਰ ਛੱਡਦੀ ਭਾਈ ਅਮ੍ਰਿਤਪਾਲ ਸਿੰਘ ਨੂੰ। ਇਹ ਲੋਕ ਬੇਸ਼ੱਕ ਕਹਿੰਦੇ ਹੁੰਦੇ ਆ ਕਿ ਲੋਕਾਂ ਦੇ ਵਿੱਚ ਰੱਬ ਵਸਦਾ ਤੇ ਰੱਬ ਹੁੰਦੇ ਨੇ, ਪਰ ਦੂਜੇ ਪਾਸੇ ਜੇਕਰ ਆਪਾਂ ਸੂਤਰਾਂ ਤੋਂ ਜਿਹੜੀ ਮਿਲੀ ਸਾਨੂੰ ਜਾਣਕਾਰੀ ਆ, ਉਸ ਦੇ ਮੁਤਾਬਕ ਤੁਹਾਨੂੰ ਇਹ ਦੱਸ ਦਿੱਤਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨਾਂ ਦੀ ਜਿਹੜੀ ਪਰੋਲ ਉਹ ਮਿਲਣ ਵਾਲੀ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਹੋ ਸਕਦਾ ਕਿ ਖਡੂਰ, ਆਪਣੇ ਮਾਫ ਕਰਨਾ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਉੱਤੇ ਜਿਹੜਾ ਪਾਰਟੀ ਦਾ ਐਲਾਨ ਕਰਨਗੇ। ਤੇ ਸਿੱਖ ਕੌਮ ਨੂੰ ਅਪੀਲ ਆ ਬਾਪੂ ਤਰਸੇਮ ਸਿੰਘ ਵੱਲੋਂ ਤੇ ਸਰਬਜੀਤ ਸਿੰਘ ਖਾਲਸਾ ਵੱਲੋਂ ਕਿ ਜਿਹੜਾ ਉਹਨਾਂ ਮਾਘੀ ਮੁਕਤਸਰ ਦੇ ਮੇਲੇ ਉੱਤੇ ਕਾਨਫਰੰਸ ਰੱਖੀ ਆ, ਉਹਦੇ ਉੱਤੇ ਵੱਧ ਚੜ੍ਹ ਕੇ ਜਿਹੜਾ ਲੋਕਾਂ ਨੂੰ, ਜਿਹੜਾ ਨੌਜਵਾਨਾਂ ਨੂੰ, ਸਾਡੀਆਂ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਜਿਹੜਾ ਹਿੱਸਾ ਲੈਣਾ ਚਾਹੀਦਾ, ਤਾਂ ਕਿ ਉੱਥੋਂ ਇੱਕ ਐਲਾਨ ਹੋਣਾਗਾ। ਇੱਕ ਨਵੀਂ ਪਾਰਟੀ ਬਣਨ ਜਾ ਰਹੀ ਹੈ ਪੰਜਾਬ ਦੇ ਵਿੱਚ, ਇੱਕ ਹੋਰ ਪਾਰਟੀ ਦਾ ਜਿਹੜਾ ਮੁੱਢ ਬੰਨਿਆ ਜਾ ਰਿਹਾ ਹੈਗਾ ਤੇ ਜਿਹੜੀ ਸਭ ਤੋਂ ਵੱਡੀ ਮੈਂ ਕਹਿੰਦਾ ਪਾਰਟੀ ਉੱਭਰ ਕੇ ਸਾਹਮਣੇ ਆਊਗੀ, ਜਿਹੜਾ ਕਿ ਸਿਆਸਤ ਦੇ ਵਿੱਚ ਇਸ ਪਾਰਟੀ ਨੂੰ ਲੈ ਕੇ ਅਜੇ ਅਨਾਉਂਸ ਹੋ ਗਿਆ ਪਾਰਟੀ ਦੇ ਨਾਮ ਦਾ, ਇਸ ਨੂੰ ਲੈ ਕੇ ਜਿਹੜੀ ਹਲਚਲ ਮੱਚ ਚੁੱਕੀ ਆ ਪਹਿਲੇ ਹੀ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਹੜਾ ਲੋਕਾਂ ਦੇ ਤੱਕ ਇਹ ਗੱਲ ਜ਼ਰੂਰ ਪਹੁੰਚਾ ਦੇਣੀ ਹੈ, ਤਾਂ ਕਿ ਜਿਹੜੇ ਨੌਜਵਾਨ ਸਾਡੀਆਂ ਮਾਵਾਂ ਭੈਣਾਂ ਉਸ ਮਾਘੀ ਮੁਕਤਸਰ ਦੇ ਮੇਲੇ ਤੇ ਪਹੁੰਚ ਸਕਣ। ਤੇ ਇਸ ਪਾਰਟੀ ਦਾ ਜਿਹੜਾ ਨਾਮ ਆ ਅਨਾਉਂਸ ਹੋ ਗਿਆ ਸ੍ਰੀ ਅਨੰਦਪੁਰ ਸਾਹਿਬ। ਤੁਹਾਨੂੰ ਪਤਾ ਹੋਊਗਾ ਕਿ ਸ੍ਰੀ ਅਨੰਦਪੁਰ ਸਾਹਿਬ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਮਤੇ ਦੀ ਗੱਲ ਵੀ ਹੋਊਗੀ, ਸ੍ਰੀ ਅੰਮ੍ਰਿਤਸਰ ਅਕਾਲਨਾਮੇ ਦੀ ਜਿਹੜੀ ਉਹ ਵੀ ਗੱਲ ਹੋਵੇਗੀ ਤੇ ਬਹੁਤ ਸਾਰੀਆਂ ਵਿਚਾਰਾਂ ਚਰਚਾ ਹੋਣਗੀਆਂ। ਇਸ ਨੂੰ ਲੈ ਕੇ ਅਸੀਂ ਜਲਦੀ ਤੁਹਾਡੇ ਨਾਲ ਰੂਬਰੂ ਹੁੰਨੇ ਆ ਤੇ ਉਸ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।